ਤੇਰੇ ਸਾਹ ਨਾਲ ਸਾਹ ਚੱਲਦੇ ਮੇਰੇ, ਦੂਰ ਕਰ ਦਿੱਤੇ ਤੂੰ ਗਮਾਂ ਦੇ ਘੇਰੇ। ਜਦ ਜ਼ਿੰਦਗੀ ਵਿੱਚ ਆਈ ਤੂੰ ਮੇਰੇ, ਭਰ ਦਿੱਤੇ ਖੁਸ਼ੀਆਂ ਨਾਲ ਵਿਹੜੇ।
ਬਿਮਾਰੀ ਦਾ ਨਾਮ ਮਸਕਲ ਡਿਸਟ੍ਰੋਫੀ ਹੈ ਜੀ। 15 ਸਾਲ ਤੋਂ ਬਾਅਦ ਹੀ ਸਟਾਰਟ ਹੁੰਦੀ ਹੈ ਬੱਚੇ ਨੂੰ ਜੀ, ਜਿਸ ਨਾਲ ਚੱਲਣਾ ਫਿਰਨਾ ਮੁਸ਼ਕਿਲ ਹੋ ਜਾਂਦਾ, ਤਕਰੀਬਨ ਬੰਦ ਹੀ ਹੋ ਜਾਂਦਾ ਕੁਝ ਟਾਈਮ ਤੋਂ ਬਾਅਦ।
ਵਿਆਹ ਕਦੋਂ ਹੋਇਆ? ਮੈਂ ਦੇਖ ਰਿਹਾ ਕਿ ਨਵਾਂ ਚੂੜਾ ਹਜੇ ਉਹਨਾਂ ਨੇ ਪਾਇਆ ਹੋਇਆ।
ਹਾਂਜੀ, ਹਾਲੇ 15 ਸਤੰਬਰ ਨੂੰ ਹੀ ਸੀ 2024 ਨੂੰ।
ਅੱਛਾ।
ਹਾਂਜੀ।
ਤੇ ਕਦੀ ਕਿਸੇ ਗੱਲ ਨੂੰ ਲੈ ਕੇ ਰੱਬ ਤੋਂ ਵੀ ਗਿਲਾ ਸ਼ਿਕਵਾ ਜਾਂ ਕੁਝ ਇਸ ਤਰ੍ਹਾਂ ਦਾ ਤਾਂ ਨਹੀਂ ਹੋਇਆ ਕਿ ਲਾਈਕ ਇਹ ਸਾਡੇ ਨਾਲ ਕੀ ਕੀਤਾ?
ਨਾ ਜੀ, ਰੱਬ ਨਾਲ ਤਾਂ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਇਹ ਤਾਂ ਸਾਡੀ ਕਿਸਮਤ ਹੈ।
ਕਸੀ ਆਉਂਦੀ ਸੀ, ਉਹ 'ਚ ਪੂਰੀ ਤਰ੍ਹਾਂ ਹੈਲਪ ਕਰਦੇ ਹੈ ਅਤੇ ਬਾਕੀ ਕੱਪੜੇ ਚੇਂਜ ਕਰਨਾ, ਜੋ ਕੁਛ ਮਤਲਬ ਜੋ ਵੀ ਡੇਲੀ ਦੇ ਲਾਈਫ ਦੇ ਜ਼ਿੰਦਗੀ ਦੇ ਡੇਲੀ ਦੇ ਕੰਮ ਆ, ਉਹ 'ਚ ਹਰ ਇੱਕ ਕੰਮ 'ਚ ਹੈਲਪ ਕਰਦੇ ਹੈ।
ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ? ਕਦੇ ਦਿਲ ਕਰਦਾ ਹੋਏਗਾ ਮੈਂ ਵੀ ਭੱਜਾਂ ਨੱਸਾਂ ਕੁਝ ਕਰਾਂ, ਜਾਂ ਕਿਸ ਤਰ੍ਹਾਂ ਦੇ ਪਰੇਸ਼ਾਨੀਆਂ ਚੋਂ ਨਿਕਲਣਾ ਪਿਆ ਤੁਹਾਨੂੰ ਆਪਣੀ ਜ਼ਿੰਦਗੀ 'ਚ?
ਇੱਦਾਂ ਦਾ ਲੱਗਦਾ ਹੁੰਦਾ ਆ, ਪਰ ਜਿਵੇਂ ਕਿ ਰੋਜ਼ ਰਹਿਣ ਲੱਗ ਜਾਂਦੇ ਆ ਫੇਰ ਨਹੀਂ ਲੱਗਦਾ ਹੈਗਾ। ਪਹਿਲਾਂ ਪਹਿਲਾਂ ਲੱਗਦਾ ਹੁੰਦਾ ਜਿਵੇਂ ਕਿਸੇ ਦੇ ਵਿਆਹ ਹੋਵੇ ਜਾਂ ਕਿਤੇ ਜਾਣਾ ਹੋਵੇ ਹੈ ਨਾ, ਤਦ ਲੱਗਦਾ, ਹੁਣ ਨਹੀਂ ਲੱਗਦਾ ਹੈਗਾ। ਜਿਵੇਂ ਦਾ ਮੇਰਾ ਲਾਈਫ ਪਾਰਟਨਰ ਆ, ਪਰਮਾਤਮਾ ਕਰੇ ਸਭ ਨੂੰ ਮਿਲੇ ਜੀ।
ਸੱਚੀ। ਜ਼ਿੰਦਗੀ ਬਹੁਤ ਖੂਬਸੂਰਤ ਹੁੰਦੀ ਹੈ। ਇਹ ਹੋਰ ਉਦੋਂ ਉਹ ਖੂਬਸੂਰਤ ਬਣਦੀ ਹੈ ਜਦੋਂ ਤੁਹਾਡਾ ਜੀਵਨ ਸਾਥੀ ਬਹੁਤ ਹੀ ਵਧੀਆ ਮਿਲ ਜਾਵੇ, ਤਾਂ ਫਿਰ ਜ਼ਿੰਦਗੀ ਦੇ ਕਿਆ ਹੀ ਮਜ਼ੇ ਆ। ਪਰ ਕਈ ਵਾਰੀ ਨਾ ਚਾਹੇ ਅਜਿਹੇ ਕਈ ਹਾਦਸੇ ਹੋ ਜਾਂਦੇ ਨੇ ਜੋ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਬਾਕੀਆਂ ਨਾਲੋਂ ਵੱਖਰਾ ਕਰਕੇ ਰੱਖ ਦਿੰਦੇ ਨੇ। ਪਰ ਫਿਰ ਵੀ ਇਸ ਹਾਲਾਤ ਦੇ ਵਿੱਚ ਵੀ ਜਦੋਂ ਤੁਹਾਨੂੰ ਕੋਈ ਇੱਕ ਚੰਗਾ ਸ਼ਖਸ ਮਿਲ ਜਾਵੇ, ਚੰਗਾ ਇਨਸਾਨ ਮਿਲ ਜਾਵੇ ਜਾਂ ਹਮਸਫਰ ਮਿਲ ਜਾਵੇ, ਤਾਂ ਜ਼ਿੰਦਗੀ ਕੱਟਣੀ ਬਹੁਤ ਸੁਖਾਲੀ ਹੋ ਜਾਂਦੀ ਹੈ। ਜ਼ਿੰਦਗੀ ਦੇ ਦੁੱਖਾਂ ਦੇ ਪਹਾੜ ਜਿਹੜੇ ਆ ਉਹ ਬਹੁਤ ਛੋਟੇ ਲੱਗਣ ਲੱਗ ਪੈਂਦੇ ਨੇ। ਵੈਲੈਂਟਾਈਨ ਦਾ ਦਿਨ ਆ ਰਿਹਾ, ਸੋ ਵੱਖ-ਵੱਖ ਨੌਜਵਾਨ ਆਪਣੇ ਤਰੀਕੇ ਦੇ ਨਾਲ ਇਸ ਦਿਨ ਨੂੰ ਮਨਾਉਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਬੜੇ ਹੀ ਖਾਸ ਜੋੜੇ ਨਾਲ ਮਿਲਵਾਵਾਂਗੇ ਜੋ ਆਪਣੇ ਹੀ ਅੰਦਾਜ਼ ਦੇ ਵਿੱਚ ਹਰ ਰੋਜ਼ ਵੈਲੈਂਟਾਈਨ ਮਨਾਉਂਦਾ ਹੈ। ਸੋ ਉਹਨਾਂ ਨਾਲ ਮੁਲਾਕਾਤ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਹੈਲੋ ਜੀ, ਕਰਤਾਰ ਸਿੰਘ ਜੀ।
ਕਰਤਾਰ ਸਿੰਘ ਜੀ, ਤੁਸੀਂ ਦੱਸੋ ਕੀ ਕਰਦੇ ਹੋ ਤੇ ਸਭ ਤੋਂ ਪਹਿਲਾਂ ਜੇ ਮੈਂ ਕਹਾਂ ਤੇ ਤੁਹਾਨੂੰ ਇਹ ਪ੍ਰੋਬਲਮ ਕਿੱਥੋਂ ਆਈ, ਇਸ ਦਾ ਕੀ ਕੀ ਨਾਮ ਹੈ ਇਸ ਬਿਮਾਰੀ ਦਾ?
ਬਿਮਾਰੀ ਦਾ ਨਾਮ ਮਸਕਲ ਡਿਸਟ੍ਰੋਫੀ ਹੈ ਜੀ। ਤਕਰੀਬਨ ਇਹ 15 ਸਾਲ ਤੋਂ ਬਾਅਦ ਹੀ ਸਟਾਰਟ ਹੁੰਦੀ ਹੈ ਬੱਚੇ ਨੂੰ ਜੀ, ਅਤੇ ਇਹਦੇ ਨਾਲ ਬਾਡੀ ਦੇ ਮਸਲ ਵੀਕ ਹੁੰਦੇ ਜਾਂਦੇ ਆ, ਜੋ ਮੇਨ ਮਸਲ ਹੁੰਦੇ ਆ ਆਪਣੇ ਲੱਤਾਂ ਪੱਟਾਂ ਦੇ ਹੋ ਗਏ ਜਾਂ ਕੁਛ, ਜਿਸ ਨਾਲ ਚੱਲਣਾ ਫਿਰਨਾ ਮੁਸ਼ਕਿਲ ਹੋ ਜਾਂਦਾ, ਤਕਰੀਬਨ ਬੰਦ ਹੀ ਹੋ ਜਾਂਦਾ ਕੁਛ ਟਾਈਮ ਤੋਂ ਬਾਅਦ।
ਅੱਛਾ।
ਹਾਂਜੀ, ਅਤੇ ਬੰਦਾ ਪੂਰੀ ਤਰ੍ਹਾਂ ਵੀਲਚੇਅਰ 'ਤੇ ਆ ਜਾਂਦਾ ਜੀ। ਅਤੇ ਬਾਕੀ ਇਹ ਜੀਵਨ ਸਾਥੀ ਮਿਲ ਗਿਆ ਜੀ ਹੁਣ, ਬਹੁਤ ਵਧੀਆ ਹੈ ਅਤੇ ਕੁਛ ਜ਼ਿੰਦਗੀ ਸੋਹਣੀ ਲੱਗ ਰਹੀ ਹੈ ਜੀ ਹੁਣ।
ਕਰਤਾਰ ਜੀ, ਜਦੋਂ ਤੁਸੀਂ 14-15 ਸਾਲ ਦੀ ਉਮਰ ਤੱਕ ਬਿਲਕੁਲ ਇੱਕ ਨਾਰਮਲ ਨੌਜਵਾਨ ਦੇ ਵਰਗੋਂ ਹੀ ਤੁਸੀਂ ਘੁੰਮਦੇ ਫਿਰਦੇ ਸੀ, ਕੋਠਿਆਂ ਤੇ ਟੱਪਦੇ ਸੀ, ਆਉਂਦੇ ਜਾਂਦੇ ਸੀਗਾ, ਤੇ ਇੱਕਦਮ ਅਜਿਹਾ ਕੀ ਹੋ ਗਿਆ ਕਿ ਜਦੋਂ ਅਜਿਹੀ ਤਕਲੀਫ ਨੇ ਆਉਣਾ ਸ਼ੁਰੂ ਕਰ ਦਿੱਤਾ?
ਹਾਂਜੀ, ਇਹ ਕਹਿੰਦੇ ਬਚਪਨ ਤੋਂ ਹੀ ਬੱਚਿਆਂ ਦੇ ਸਰੀਰ 'ਚ ਹੁੰਦੀ ਹੈ, ਜਾਂ ਇੱਕ ਪ੍ਰੋਟੀਨ ਨਹੀਂ ਬਣਦਾ ਅਤੇ ਉਹ ਪਹਿਲਾਂ ਤੱਕ ਕੁਛ ਟਾਈਮ ਤੱਕ ਨਹੀਂ ਪਤਾ ਲੱਗਦਾ ਬੋਡੀ ਨੂੰ, ਅਤੇ ਉਹ ਜਦ ਜਿਉਂ ਜਿਉਂ ਉਮਰ ਵੱਧਦੀ ਹੈ ਅਤੇ ਮਸਲ ਟੁੱਟਣ ਲੱਗ ਜਾਂਦੇ ਬੋਡੀ ਦੇ, ਅਤੇ ਉਹਦੇ ਨਾਲ ਫਿਰ ਅੱਗੇ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ ਇਹ ਜੀ।
ਤੇ ਇਸ ਬਿਮਾਰੀ ਕਰਕੇ ਕੀ ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ?
ਹੁਣ ਤਾਂ ਚੱਲਣ ਫਿਰਨ 'ਚ ਬਿਲਕੁਲ ਬੰਦੀ ਹੈ ਜੀ, ਇੱਕ ਤਰ੍ਹਾਂ ਦਾ ਵੀਲ ਚੇਅਰ 'ਤੇ ਹੀ ਹੈ ਜੀ। ਅਤੇ ਬਾਕੀ ਵੀਕਨੈਸ ਬਾਹਾਂ 'ਚ ਵੀ ਹੈ ਜੀ, ਜਿਸ ਨਾਲ ਖਾਣਾ ਖਾਣ 'ਚ ਵੀ ਹੋਰ ਵੀ ਦਿੱਕਤ ਆਉਂਦੀ ਹੈ ਜੀ। ਚਲੋ ਕੁਛ ਜ਼ਿੰਦਗੀ ਚੱਲ ਰਹੀ ਹੈ, ਹਾਲਾਤ ਚਲਾਵਾਂਗੇ ਜੀ, ਜਿੱਦਾਂ ਚੱਲੂਗੀ ਜਿੱਦਾਂ ਜੀ। ਹਾਂਜੀ।
ਤੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਕੰਮਕਾਜ ਕਿਸ ਤਰ੍ਹਾਂ ਕਰਦੇ ਹੋ? ਖਾਣਾ ਪੀਣਾ, ਨਹਾਉਣਾ ਧੋਣਾ, ਕੱਪੜੇ ਪਹਿਨਣੇ, ਤਿਆਰ ਹੋਣਾ?
ਉਹ ਪੂਰੀ ਤਰ੍ਹਾਂ ਹੁਣ ਪਾਪਾ ਕਰਦੇ ਆ ਜਾਂ ਫਿਰ ਵਾਈਫ ਕਰਦੇ ਆ ਜੀ ਹੈਲਪ ਪੂਰੀ ਤਰ੍ਹਾਂ। ਹਾਂਜੀ।
ਤੇ ਵਿਆਹ ਕਦੋਂ ਹੋਇਆ? ਮੈਂ ਦੇਖ ਰਿਹਾ ਕਿ ਨਵਾਂ ਚੂੜਾ ਹਜੇ ਉਹਨਾਂ ਨੇ ਪਾਇਆ ਹੋਇਆ।
ਹਾਂਜੀ, ਹਾਲੇ 15 ਸਤੰਬਰ ਨੂੰ ਹੀ ਸੀ 2024 ਨੂੰ।
ਅੱਛਾ, ਠੀਕ ਹੈ।
ਹਾਂਜੀ, ਅਤੇ ਥੋੜ੍ਹਾ ਟਾਈਮ ਹੀ ਹੋਇਆ ਜੀ, 5 ਕੁ ਮਹੀਨੇ ਹੀ ਹੋਏ ਜੀ। ਹਾਂਜੀ।
ਤੇ ਲਾਈਫ ਪਾਰਟਨਰ ਕਿਸ ਤਰ੍ਹਾਂ ਤੁਹਾਡੇ ਹਰ ਕੰਮ 'ਚ ਸਹਾਈ ਹੁੰਦਾ? ਕਿਸ ਤਰ੍ਹਾਂ ਤੁਹਾਨੂੰ ਹੁਣ ਲੱਗਦੀ ਹੈ ਕਿ ਮੇਰੀ ਜਿਹੜੀ ਅਧੂਰੀ ਜ਼ਿੰਦਗੀ ਉਹ ਮੁਕੰਮਲ ਹੋ ਗਈ ਉਸ ਧਿਆਨ ਨਾਲ?
ਹਾਂਜੀ, ਹਰ ਇੱਕ ਕੰਮ 'ਚ ਹੀ ਰਾਤ ਨੂੰ ਪੈਣ ਲੱਗੇ ਹੈਲਪ ਕਰਨੀ, ਉਠਾਉਣੇ 'ਚ ਹੈਲਪ ਕਰਨੀ, ਜਾਂ ਕੁਛ ਖਾਣਾ ਖਾਣ 'ਚ ਦਿੱਕਤ ਸੀ ਆਉਂਦੀ ਸੀ, ਉਹ 'ਚ ਪੂਰੀ ਤਰ੍ਹਾਂ ਹੈਲਪ ਕਰਦੇ ਹੈ। ਅਤੇ ਬਾਕੀ ਕੱਪੜੇ ਚੇਂਜ ਕਰਨਾ, ਜੋ ਕੁਛ ਮਤਲਬ ਜੋ ਵੀ ਡੇਲੀ ਦੇ ਲਾਈਫ ਦੇ ਜ਼ਿੰਦਗੀ ਦੇ ਡੇਲੀ ਦੇ ਕੰਮ ਆ, ਉਹਨਾਂ 'ਚ ਹਰ ਇੱਕ ਕੰਮ 'ਚ ਹੈਲਪ ਕਰਦੇ ਹੈ। ਹਾਂਜੀ।
ਇੱਕ ਚੰਗੇ ਪਾਰਟਨਰ ਦਾ ਮਿਲ ਜਾਣਾ ਕਿੰਨਾ ਕੁ ਜ਼ਰੂਰੀ ਹੈ ਜ਼ਿੰਦਗੀ 'ਚ, ਤੁਹਾਡੇ ਕੀ ਮਾਇਨੇ ਨੇ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਹਦੇ ਨਾਲ ਜ਼ਿੰਦਗੀ ਕੁਛ ਆਸਾਨ ਹੋ ਜਾਂਦੀ ਹੈ। ਜਿਹਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ ਡੇਲੀ ਲਾਈਫ 'ਚ, ਉਹਦੇ ਲਈ ਹੋਰ ਵੀ ਆਸਾਨ ਹੋ ਜਾਂਦੀ ਹੈ ਜੀ। ਹਾਂਜੀ।
ਕਈ ਲੋਕ ਦੇਖਦੇ ਆ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਡਿਵੋਰਸ ਨਾਮ ਦਾ ਇੱਕ ਬੜਾ ਟ੍ਰੈਂਡ ਚੱਲਿਆ ਹੋਇਆ ਹੈ ਨਾ, ਤਲਾਕ ਲੈ ਲਓ, ਬੰਦਾ ਥੋੜ੍ਹਾ ਜਿਹਾ 19-21 ਹੋਈ ਤੇ ਤਲਾਕ ਲੈ ਲਓ। ਤੇ ਤੁਸੀਂ ਬੜੇ ਸੋਹਣੇ ਅਲਫਾਜ਼ ਜਿਹੜੇ ਆਪਣੀ ਵਾਈਫ ਦੇ ਲਈ ਵਰਤੇ ਨੇ, ਤੇ ਤੁਹਾਨੂੰ ਕੀ ਲੱਗਦਾ ਇੱਕ ਸਹੀ ਪਾਰਟਨਰ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਵਾਸਤੇ ਕਿਹੜੀਆਂ 4-5 ਚੀਜ਼ਾਂ ਦਾ ਜਿਹੜਾ ਖਿਆਲ ਹਮੇਸ਼ਾ ਰੱਖਣਾ ਚਾਹੀਦਾ?
ਬਾਕੀ ਜ਼ਿੰਦਗੀ 'ਚ ਮੈਰਿਜ ਤੋਂ ਬਾਅਦ ਕੁਛ ਚਲੋ ਹੋ ਹੀ ਜਾਂਦੀ ਕਦੇ, ਪਰ ਇੰਨਾ ਕਦੇ ਨਾ ਵਧਾਓ ਕਿ ਡਿਵੋਰਸ ਤੱਕ ਗੱਲ ਚਲੇ ਜਾਵੇ। ਥੋੜ੍ਹੀ ਬਹੁਤੀ ਲੜਾਈ ਚੜਾਈ ਹੁੰਦੀ ਥੋੜ੍ਹੀ ਬਹੁਤ ਹੁੰਦੀ ਰਹਿੰਦੀ ਹੈ, ਪਰ ਕਦੀ ਇੰਨਾ ਗੁੱਸਾ ਨਹੀਂ ਵੀ ਅਸੀਂ ਬੋਲੇ ਹੀ ਨਹੀਂ ਕਦੇ।
ਤੁਹਾਡੀ ਹੁੰਦੀ ਹੈ ਤੁਹਾਡੀ ਵਾਈਫ? ਹਾਂ।
ਪੰਜ
ਤੇ ਅੰਡਰਸਟੈਂਡ ਕਿਸ ਤਰ੍ਹਾਂ ਕਰਦੇ ਹੋ ਇੱਕ ਦੂਜੇ ਨੂੰ, ਕਿਸ ਤਰ੍ਹਾਂ ਤੁਸੀਂ ਮਨਾ ਲੈਂਦੇ ਹੋ?
ਹਾਂਜੀ, ਖੁਦ ਹੀ ਬੁਲਾ ਲੈਂਦੇ ਇੱਕ ਦੂਜੇ ਨੇ, ਖਾਣਾ ਖਾ ਲਓ ਜਾਂ ਕੁਛ ਕਰ ਲਓ, ਥੋੜ੍ਹੀ 10 5 ਜਾਂ 10 ਮਿੰਟ ਬਾਅਦ ਬੁਲਾ ਹੀ ਲੈਂਦੇ ਕਿਸੇ ਨਾ ਕਿਸੇ ਤਰੀਕੇ ਨਾਲ।
ਹਾਂ। ਤੇ ਕਦੇ ਭਾਬੀ ਨੇ ਇੰਝ ਨਹੀਂ ਕਿਹਾ, ਨਹੀਂ ਨਹੀਂ ਮੈਂ ਨਹੀਂ ਖਾਂਦੀ, ਤੂੰ ਖਾ ਲੈ ਆਪੇ?
ਨਹੀਂ, ਇੱਦਾਂ ਨਹੀਂ ਹੋਇਆ ਜੀ ਹਾਲੇ ਤੱਕ ਜੀ।
ਵਾਹਿਗੁਰੂ ਕਦੀ ਨਾ ਕਰੇ ਇੰਝ ਹੋਵੇ ਜੀ। ਹੁਣ ਉਹਨਾਂ ਦੀ ਵਾਈਫ ਨਾਲ ਵੀ ਜ਼ਰੂਰ ਗੁਫ਼ਤਗੂ ਕਰਾਂਗੇ ਜੀ। ਤੁਹਾਡਾ ਕੀ ਨਾਮ ਹੈ?
ਜਸਪ੍ਰੀਤ ਕੌਰ ਆ ਜੀ।
ਜੀ ਜਸਪ੍ਰੀਤ ਜੀ, ਕਿੰਨਾ ਤੁਸੀਂ ਪੜ੍ਹੇ ਹੋ, ਕੀ ਕੁਝ ਕੀਤਾ ਤੁਸੀਂ, ਉਸ ਬਾਰੇ ਵੀ ਦੱਸੋ।
ਮੈਂ ਗ੍ਰੈਜੂਏਟ ਕੀਤੀ ਹੋਈ ਹੈ ਜੀ।
ਅੱਛਾ।
ਹਾਂਜੀ।
ਤੇ ਫਿਰ ਜਿਸ ਤਰ੍ਹਾਂ ਮੈਂ ਵੀ ਦੇਖ ਸਕਦਾ ਕਿ ਤੁਸੀਂ ਵੀ ਹੈ ਨਾ ਰੱਬ ਦੀ ਕਹਿ ਲਈਏ ਇੱਕ ਕੁਦਰਤ ਦਾ ਭਾਣਾ ਜਿਸ ਨੂੰ ਅਸੀਂ ਮੰਨ ਰਹੇ ਹਾਂ ਹੈ ਨਾ, ਤੇ ਫਿਰ ਕਿਸ ਤਰ੍ਹਾਂ ਸ਼ਾਦੀ ਦਾ ਖਿਆਲ ਆਇਆ?
ਵੈਸੇ ਘਰ ਦੇ ਕਹਿੰਦੇ ਸੀ ਹੈ ਨਾ ਵੀ ਵਿਆਹ ਕਰਨਾ ਆ, ਬਸ ਉਹਨਾਂ ਦੀ ਮਰਜ਼ੀ ਤੋਂ ਹੀ ਹੋਇਆ ਸਾਰਾ ਕੁਛ।
ਤੇ ਤੁਸੀਂ ਵੀ ਮਤਲਬ ਰਾਜ਼ੀ ਸੀ ਉਸ ਦੇ ਵਿੱਚ?
ਕਰਦੇ। ਹਾਂਜੀ ਹਾਂਜੀ।
ਤੇ ਹੁਣ ਇੱਕ ਲਾਈਫ ਪਾਰਟਨਰ ਦੇ ਨਾਲ ਜ਼ਿੰਦਗੀ ਬਤੀਤ ਕਰਕੇ ਕਿਸ ਤਰ੍ਹਾਂ ਦਾ ਫੀਲ ਹੁੰਦਾ?
ਜੀ, ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ। ਜਿਵੇਂ ਦਾ ਮੇਰਾ ਲਾਈਫ ਪਾਰਟਨਰ ਆ, ਪਰਮਾਤਮਾ ਕਰੇ ਸਭ ਨੂੰ ਮਿਲੇ ਜੀ।
ਸੱਚੀ?
ਹਾਂਜੀ।
ਕਿਹੜੀਆਂ ਕਿਹੜੀਆਂ ਐਸੀਆਂ ਖੂਬੀਆਂ ਨੇ?
ਬਹੁਤ ਸਾਰੀਆਂ ਖੂਬੀਆਂ ਜੀ ਇਹਨਾਂ 'ਚ। ਹਾਂਜੀ।
ਜਿਵੇਂ ਕਿ ਦੱਸੋ, ਖੁੱਲ੍ਹ ਕੇ ਦੱਸੋ। ਗੁੱਸੇ ਨਾਲ ਨਹੀਂ ਬੋਲਦੇ, ਤੰਗ ਨਹੀਂ ਕਰਦੇ, ਡਿਮਾਂਡਾਂ ਨਹੀਂ ਮੇਰੇ ਅੱਗੇ ਰੱਖਦੇ ਕਿ ਆਹ ਬਣਾ, ਇਹ ਖਾ ਕੋਈ?
ਨਾ ਜੀ, ਕੁਛ ਨਹੀਂ ਕਰਦੇ ਇੱਦਾਂ ਦਾ, ਨਾ ਕਦੇ ਗੁੱਸੇ ਵੀ ਨਹੀਂ ਹੁੰਦੇ ਹੈਗੇ, ਬਹੁਤ ਜ਼ਿਆਦਾ ਨੋਰਮਲ ਬਿਹੇਵ ਹੈ ਇਹਨਾਂ ਦਾ।
ਹਾਂ।
ਹਾਂਜੀ।
ਤੇ ਕਦੀ ਹਾਂ।
ਸ਼ਾਂਤ ਆ ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਕਦੀ ਕਿਸੇ ਗੱਲ ਨੂੰ ਲੈ ਕੇ ਰੱਬ ਤੋਂ ਵੀ ਗਿਲਾ ਸ਼ਿਕਵਾ ਜਾਂ ਕੁਝ ਇਸ ਤਰ੍ਹਾਂ ਦਾ ਤਾਂ ਨਹੀਂ ਹੋਇਆ ਕਿ ਲਾਈਕ ਇਹ ਸਾਡੇ ਨਾਲ ਕੀ ਕੀਤਾ ਰੱਬਾ?
ਨਾ ਜੀ, ਰੱਬ ਨਾਲ ਤਾਂ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਇਹ ਸਾਡੀ ਕਿਸਮਤ ਹੈ।
ਤੇ ਤੁਹਾਨੂੰ ਕੀ ਪ੍ਰੋਬਲਮ ਆਈ ਸੀ, ਕਿਸ ਤਰ੍ਹਾਂ ਸਰੀਰਕ ਤੌਰ ਤੇ ਤੁਸੀਂ ਇਸ ਤਰ੍ਹਾਂ ਹੋਏ?
ਜਦ ਮੈਂ ਛੋਟੀ ਸੀ ਨਾ ਜੀ, ਬੁਖਾਰ ਚੜ੍ਹ ਗਿਆ ਸੀ, ਡਾਕਟਰ ਨੇ ਬੁਖਾਰ 'ਚ ਟੀਕਾ ਲਾ ਤਾ ਸੀ।
ਅੱਛਾ।
ਟੀਕਾ ਲਾਉਣ ਨਾਲ ਫਿਰ ਇੱਕ ਲੱਤ 'ਚ ਹੋ ਗਿਆ ਸੀ, ਉਹਨਾਂ ਨਾਲ ਫਿਰ ਦੂਜੀ ਵੀ ਹੋ ਗਈ ਤੀ ਥੋੜ੍ਹੇ ਟਾਈਮ ਬਾਅਦ।
ਅੱਛਾ।
ਮਤਲਬ ਮੰਮੀ ਉਹਨਾਂ ਨੂੰ ਐਂ ਵੀ ਬੱਚਾ ਛੋਟਾ ਆ, ਮੰਮੀ ਉਹਨਾਂ ਨੇ ਇੰਨੀ ਜ਼ਿਆਦਾ ਪਹਿਲਾਂ ਤਾਂ ਗੌਰ ਨਹੀਂ ਕਰੀ ਹੈਗੀ ਹੈ ਨਾ ਵੀ ਹੌਲੀ ਹੌਲੀ ਤੁਰਨ ਲੱਗ ਜਾਣਗੇ ਬੱਚੇ, ਤਾਂ ਕਰਕੇ ਮੰਮੀ ਉਹਨਾਂ ਨੇ ਪਹਿਲਾਂ ਗੌਰ ਨਹੀਂ ਕਰੀ ਤੀ। ਫਿਰ ਜਦੋਂ ਮੈਂ 5 ਕੁ ਸਾਲ ਦੀ ਹੋ ਗਈ ਤੀ, ਜਦੋਂ ਤੁਰਨੀ ਲੱਗੀ ਹੈਗੀ, ਫਿਰ ਪਤਾ ਲੱਗਿਆ ਸੀ ਉਹਨਾਂ ਨੂੰ।
ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ? ਕਦੇ ਦਿਲ ਕਰਦਾ ਹੋਏਗਾ ਮੈਂ ਵੀ ਭੱਜਾਂ ਨੱਸਾਂ ਕੁਝ ਕਰਾਂ, ਜਾਂ ਕਿਸ ਤਰ੍ਹਾਂ ਦੇ ਪਰੇਸ਼ਾਨੀਆਂ ਚੋਂ ਨਿਕਲਣਾ ਪਿਆ ਤੁਹਾਨੂੰ ਆਪਣੀ ਜ਼ਿੰਦਗੀ 'ਚ?
ਇੱਦਾਂ ਦਾ ਲੱਗਦਾ ਹੁੰਦਾ ਆ, ਪਰ ਜਿਵੇਂ ਕਿ ਰੋਜ਼ ਰਹਿਣ ਲੱਗ ਜਾਂਦੇ ਆ ਫਿਰ ਨਹੀਂ ਲੱਗਦਾ ਹੈਗਾ। ਪਹਿਲਾਂ ਪਹਿਲਾਂ ਲੱਗਦਾ ਹੁੰਦਾ ਸੀ ਕਿਸੇ ਦੇ ਵਿਆਹ ਹੋਵੇ ਜਾਂ ਕਿਤੇ ਜਾਣਾ ਹੋਵੇ ਹੈ ਨਾ, ਤਦ ਲੱਗਦਾ, ਹੁਣ ਨਹੀਂ ਲੱਗਦਾ ਹੈਗਾ। ਹੁਣ ਤਾਂ ਬਿਲਕੁਲ ਵੀ ਨਹੀਂ ਲੱਗਦਾ ਕੁਛ ਨਾ, ਫੈਮਿਲੀ ਇੱਦਾਂ ਦੀ ਮਿਲ ਜਾਂਦੀ ਆ, ਮਤਲਬ ਮੇਰੇ ਪਿੱਛੇ ਪੇਕੇ ਵੀ ਇੱਦਾਂ ਦੇ ਆ, ਸਾਰੇ ਜਣੇ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਅਤੇ ਹੁਣ ਵਾਲੀ ਫੈਮਿਲੀ ਵੀ ਮੇਰੀ ਬਹੁਤ ਜ਼ਿਆਦਾ ਸਪੋਰਟ ਕਰਦੀ ਆ ਅੱਗੇ ਵੀ।
ਅੱਛਾ।
ਬਹੁਤ।
ਕਦੀ ਮਨ ਦੇ ਵਿੱਚ ਖਿਆਲ ਆਉਂਦਾ ਸੀਗਾ ਕਿ ਲਾਈਕ ਜਦੋਂ ਤੁਸੀਂ ਇਸ ਤਰ੍ਹਾਂ ਇਲ ਸੀਗੇ, ਬਿਮਾਰ ਸੀਗੇ, ਤੇ ਬਾਕੀ ਕੁੜੀਆਂ ਜਿਸ ਤਰ੍ਹਾਂ ਘੁੰਮਦੀਆਂ ਸੀ, ਜੀਨਾਂ ਸ਼ੀਨਾਂ ਪਾਉਣੀਆਂ ਸੀ, ਐਸ਼ ਪ੍ਰਸਤੀਆਂ ਕਰਨੀਆਂ, ਤੇ ਤੁਸੀਂ ਆਪਣੇ ਆਪ ਨੂੰ ਕਦੀ ਕੋਈ ਕਮੀ 'ਚ ਮਹਿਸੂਸ ਕੀਤਾ?
ਨਹੀਂ ਜੀ, ਜਿਵੇਂ ਵੀ ਮੈਨੂੰ ਕੋਈ ਵੀ ਚੀਜ਼ ਦਾ ਸ਼ੌਂਕ ਹੁੰਦਾ ਸੀ, ਮੇਰੀ ਮੰਮੀ ਮੇਰੀਆਂ ਡਿਮਾਂਡਾਂ ਪੂਰੀਆਂ ਕਰਦੀ ਸੀ। ਪਹਿਲਾਂ ਮੰਮੀ ਕਰਦੀ ਸੀ, ਹੁਣ ਹਸਬੈਂਡ ਕਰਦੇ ਨੇ ਮੇਰੇ।
ਤੇ ਹਸਬੈਂਡ ਦੀ ਕਿਸ ਤਰ੍ਹਾਂ ਤੁਸੀਂ ਦਿਨ ਦੀ ਸ਼ੁਰੂਆਤ ਦੇ ਵਿੱਚ ਹੈਲਪ ਕਰਨੀ ਸ਼ੁਰੂ ਕਰਦੇ ਹੋ, ਰਾਤ ਤੱਕ ਕਿਸ ਤਰ੍ਹਾਂ ਉਹਨਾਂ ਦਾ ਹਰ ਕੰਮ ਕਰਦੇ ਹੋ?
ਸਵੇਰੇ ਉੱਠਦੀ ਸਾਰ ਪਹਿਲਾਂ ਤਾਂ ਇਹਨਾਂ ਨੂੰ ਉਠਾਉਣਾ ਹੁੰਦਾ ਆ ਬੈੱਡ ਤੋਂ, ਉਠਾ ਕੇ ਫਿਰ ਇਹ ਵਾਸ਼ਰੂਮ ਵਗੈਰਾ ਜਾ ਕੇ ਆਉਂਦੇ ਆ ਤਾਂ ਇਹਨਾਂ ਦਾ ਮਤਲਬ ਮੂੰਹ ਵਗੈਰਾ ਸਾਫ਼ ਕਰਦੀ ਹਾਂ ਸਾਰਾ ਕੁਛ, ਫਿਰ ਕੱਪੜੇ ਚੇਂਜ ਕਰਦੀ ਹਾਂ ਡੇਲੀ। ਫਿਰ ਉਹ ਤੋਂ ਬਾਅਦ ਰੋਟੀ ਖਵਾਉਂਦੀ ਹਾਂ ਇਹਨਾਂ ਨੂੰ, ਫਿਰ ਇਹ ਚਲੇ ਜਾਂਦੇ ਹੁੰਦੇ ਆ।
ਤੇ ਤੁਹਾਡੇ ਹਸਬੈਂਡ ਨੂੰ ਪਸੰਦ ਕੀ ਸਭ ਤੋਂ ਜ਼ਿਆਦਾ, ਕੀ ਸਵਾਦ ਬਣਾ ਕੇ ਖਵਾਉਂਦੇ ਹੋ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਸਾਰਾ ਕੁਛ ਪਸੰਦ ਹੈ। ਮੈਂ ਪੁੱਛਦੀ ਹੁੰਦੀ ਹਾਂ ਇਹਨਾਂ ਨੂੰ ਡੇਲੀ ਵੀ ਕੀ ਖਾਣਾ ਤੁਸੀਂ ਨੇ, ਕਹਿ ਦਿੰਦੇ ਆ ਜੋ ਬਣਾਉਣਾ ਬਣਾ ਲਓ।
ਤੇ ਕਦੀ ਨਮਕ ਮਿਰਚ ਦੀ ਕਮੀ ਪੇਸ਼ੀ ਕੀਤੀ ਇਹਨਾਂ ਨੇ?
ਨਾ ਜੀ, ਬਿਲਕੁਲ ਵੀ ਨਹੀਂ।
ਜੇ ਤੁਸੀਂ ਵੱਧ ਪਾ ਦਿਓ ਫਿਰ?
ਨਾ ਜੀ, ਬਿਲਕੁਲ ਨਹੀਂ ਕਹਿੰਦੇ।
ਤੇ ਬਸ ਕੱਲ੍ਹ ਤੋਂ ਹਰੀਆਂ ਮਿਰਚਾਂ ਜ਼ਿਆਦਾ ਪਾ ਦੇਣੀਆਂ, ਫਿਰ ਦੇਖਿਓ ਕੀ ਕਹਿੰਦੇ।
ਨਾ ਜੀ।
ਇਹਨਾਂ ਨੇ ਖਪਦੀ ਨਹੀਂ ਹੈ ਜੀ ਹਰੀ ਮਿਰਚ।
ਤੇ
ਹਾਂਜੀ।
ਅੱਛਾ, ਤੇ ਕਈ ਵਾਰੀ ਜਿਸ ਤਰ੍ਹਾਂ ਵਾਈਫ ਨੂੰ ਬੜੀਆਂ ਸਾਰੀਆਂ ਖੁਆਇਸ਼ਾਂ ਹੁੰਦੀਆਂ ਨੇ ਕਿ ਕੋਈ ਦਿਨ ਤਿਉਹਾਰ ਆ ਰਿਹਾ, ਲਾਈਕ ਕਰਵਾ ਚੌਥ ਆ ਰਿਹਾ ਜਾਂ ਅਸੀਂ ਕੁਝ ਸਪੈਸ਼ਲ, ਹੈ ਨਾ, ਮੈਨੂੰ ਆਹ ਚੀਜ਼ ਚਾਹੀਦੀ ਹੈ, ਤੇ ਫਿਰ ਕਦੀ ਡਿਮਾਂਡ ਵੀ ਕਰਦੇ ਹੋ ਆਪਣੇ ਹਸਬੈਂਡ ਤੋਂ?
ਨਹੀਂ ਜੀ, ਇੱਦਾਂ ਦੀ ਕੋਈ ਡਿਮਾਂਡ ਨਹੀਂ ਕਰਦੇ ਆ। ਮੇਰੇ ਕਹਿਣ ਤੋਂ ਪਹਿਲਾਂ ਹੀ ਮੈਨੂੰ ਲੈ ਕੇ ਦੇ ਦਿੰਦੇ ਆ ਇਹ ਚੀਜ਼।
ਅੱਛਾ, ਤੇ ਕੀ ਲੱਗਦਾ ਕਿ ਜੇਕਰ ਵਾਕਈ ਹੀ ਮੈਂ ਬਾਕੀਆਂ ਵਰਗੂ ਜਿਸ ਤਰ੍ਹਾਂ ਤੁਰਦੀ ਫਿਰਦੀ ਹੁੰਦੀ, ਜੇ ਸ਼ਾਇਦ ਮੇਰੀ ਕਿਤੇ ਹੋਰ ਸ਼ਾਦੀ ਹੋਈ ਹੁੰਦੀ, ਤੇ ਅਜਿਹਾ ਪਿਆਰ ਕਦੇ ਮਿਲਣਾ ਸੀ ਤੁਹਾਨੂੰ?
ਹਾਂਜੀ। ਨਾ ਜੀ, ਇੱਦਾਂ ਦਾ ਕਹਿੰਦੇ ਨਾ ਹਜ਼ਾਰਾਂ ਵਿੱਚੋਂ ਕਰੋੜਾਂ ਵਿੱਚੋਂ ਨਹੀਂ ਸੀ ਮਿਲਣਾ ਹੈਗਾ ਐਵੇਂ ਦਾ ਹਸਬੈਂਡ। ਹਾਂਜੀ।
ਤੇ ਭਾਜੀ ਤੁਸੀਂ ਦੱਸੋ, ਇਹੋ ਜਿਹੀ ਵਾਈਫ ਮਿਲਣੀ ਸੀ ਕਿਤੋਂ?
ਨਹੀਂ, ਕਦੀ ਨਹੀਂ ਸੀ ਮਿਲਣੀ ਜੀ, ਬਹੁਤ ਜ਼ਿਆਦਾ ਕੇਅਰ ਕਰਦੇ ਆ ਜੀ। ਜੇ ਥੋੜ੍ਹਾ ਬੁਖਾਰ ਵੀ ਹੋ ਗਿਆ, ਇਹਨਾਂ ਨੇ ਖੁਦ ਨਹੀਂ ਸੌਣਾ ਜੀ, ਹੁਣ ਵਾਰ ਵਾਰ ਪੁੱਛੀ ਜਾਣਾ ਠੀਕ ਹੈ ਹੁਣ, ਠੀਕ ਹੈ। ਬਹੁਤ ਜ਼ਿਆਦਾ ਕੇਅਰ ਕਰਦੇ ਆ ਜੀ। ਹਾਂਜੀ।
ਅੱਛਾ, ਅੱਜ ਕੱਲ੍ਹ ਜਿਹੜੇ ਲੋਕ ਵੈਲੈਂਟਾਈਨ ਮਨਾਉਂਦੇ ਨੇ, ਉਹ ਕੀ ਕਹਿੰਦੇ ਆ, ਬੜੇ ਵੱਖਰੇ ਤਰੀਕੇ ਨਾਲ, ਵੰਨ ਸਵੰਨੇ ਟੈਡੀ ਡੇ ਆ ਗਿਆ, ਚਾਕਲੇਟ ਡੇ ਆ ਗਿਆ, ਕਿਸ ਡੇ, ਹੱਗ ਡੇ, ਫਲਾਣਾ ਢਮਕਾਣਾ, ਇਹ ਉਹ, ਤੇ ਤੁਸੀਂ ਆਪਣਾ ਵੈਲੈਂਟਾਈਨ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ?
ਅਸੀਂ ਫਸਟ ਵੈਲੈਂਟਾਈਨ ਡੇ ਆ ਰਿਹਾ, ਦੇਖ ਰਹੇ ਹਾਂ ਜੀ ਕਿੱਦਾਂ ਕਰਾਂਗੇ, ਪਰ ਕੁਛ ਸਾਡਾ ਇਤਨਾ ਖਾਸ ਨਹੀਂ ਹੁੰਦਾ ਜੀ, ਨਾ ਇਹਨਾਂ ਦਾ ਜ਼ਿਆਦਾ ਸ਼ੌਂਕ ਹੈ ਨਾ ਤਾਂ ਮੈਂ ਪਾਲੇ ਹੋਏ ਜੀ। ਹਾਂਜੀ, ਘਰ 'ਤੇ ਕੁਛ ਮੰਗਾ ਕੇ ਖਾ ਲਾਂਗੇ ਜੀ, ਜੇ ਕੁਛ ਮਨ ਕੀਤਾ ਜੀ ਇਹਨਾਂ ਦਾ।
ਤੇ ਜੇ ਵਾਈਫ ਨੇ ਕੁਝ ਮੰਗ ਲਿਆ?
ਉਹ ਕੋਈ ਦਿੱਕਤ ਨਹੀਂ ਜੀ, ਉਹ ਖਾਹਿਸ਼ ਪੂਰੀ ਕਰਾਂਗੇ ਜੀ। ਹਾਂਜੀ।
ਤੇ ਜੀ ਹੁਣ ਉਹਨਾਂ ਦੀ ਵਾਈਫ ਨੂੰ ਕੁਝ ਸਵਾਲ ਮੇਰੇ ਰਹਿੰਦੇ ਨੇ। ਤੁਹਾਨੂੰ ਜਦੋਂ ਪਤਾ ਸੀਗਾ ਕਿ ਇਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਹਨਾ, ਤੇ ਕਦੀ ਮਨ ਦੇ ਵਿੱਚ ਇਸ ਤਰ੍ਹਾਂ ਨਹੀਂ ਆਇਆ ਕਿ ਲਾਈਕ ਅੱਗੇ ਜਾ ਕੇ ਕੀ ਹੋਏਗਾ, ਵਾਹਿਗੁਰੂ ਸਭ ਠੀਕ ਠਾਕ ਰੱਖੇ, ਕਦੀ ਇਸ ਤਰ੍ਹਾਂ ਦਾ ਕੋਈ ਖਿਆਲ?
ਨਹੀਂ ਜੀ, ਮੈਂ ਇੱਦਾਂ ਦਾ ਕਦੇ ਸੋਚਿਆ ਹੀ ਨਹੀਂ। ਮੈਨੂੰ ਪਤਾ ਵੀ ਸੀ ਵੀ ਇਹਨਾਂ ਨੂੰ ਇਹ ਵਾਲੀ ਪ੍ਰੋਬਲਮ ਆ, ਪਰ ਮੈਂ ਕਦੇ ਇਹਨਾਂ ਦੇ ਮੂੰਹ 'ਤੇ ਕਿਹਾ ਹੀ ਨਹੀਂ ਸੀ ਹੈਗਾ, ਨਾ ਮੈਂ ਇਹਨਾਂ ਨੂੰ ਪੁੱਛਿਆ ਤੱਕ ਨਹੀਂ ਹੈਗਾ।
ਤੇ ਕਦੀ ਨੂੰਹ ਸੱਸ ਜਿਸ ਘਰ 'ਚ ਰਹਿੰਦੀਆਂ, ਕਹਿੰਦੇ ਦੋ ਭਾਂਡੇ ਠਹਿਕਦੇ ਹੁੰਦੇ ਆ, ਤੇ ਇੱਥੇ ਦੱਸੋ, ਨਹੀਂ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਵਾਲੇ, ਕਦੀ ਇਹੋ ਜਿਹਾ ਸੋਚਿਆ?
ਨਹੀਂ ਜੀ, ਐਵੇਂ ਦਾ ਕਦੇ ਨਹੀਂ ਸੋਚਿਆ। ਜਿਵੇਂ ਮੈਂ ਪਿੱਛੇ ਆਪਣੀ ਮੰਮਾ ਨੂੰ ਛੱਡ ਕੇ ਆਈ ਸੀ, ਉੱਦਾਂ ਦੇ ਹੀ ਇਹ ਨੇ।
ਹਾਂ ਹਾਂ। ਤੇ ਕਦੀ ਇਹਨਾਂ ਨੇ ਮਤਲਬ ਸੱਸ ਵਾਲਾ ਰਵੱਈਆ ਨਹੀਂ ਕੀਤਾ ਤੁਹਾਡੇ ਨਾਲ ਮਾਵਾਂ ਵਰਗੇ?
ਹਾਂਜੀ, ਸੇਮ। ਨਾ ਜੀ ਨਾ।
ਤੇ ਪੂਰਾ ਪਰਿਵਾਰ ਕਿਸ ਤਰ੍ਹਾਂ ਲੱਗਦਾ? ਆਈ ਨੋ, ਕੋਈ ਨਹੀਂ ਕੋਈ ਨਹੀਂ, ਇਹ ਤੁਸੀਂ ਕਿਸਮਤ ਵਾਲੇ ਹੋ ਕਿ ਜਿਹੜੇ ਤੁਹਾਨੂੰ ਇਹੋ ਜਿਹੀ ਮਾਂ ਮਿਲੀ ਹੈ, ਹਨਾ, ਨਹੀਂ ਤੇ ਸੱਸਾਂ ਹੀ ਸੱਸਾਂ ਬਣ ਜਾਂਦੀਆਂ। ਹਾਂ ਆਹਾਂ ਹੂੰ ਹੂੰ। ਤੇ ਸਾਰਾ ਪਰਿਵਾਰ ਕਿਸ ਤਰ੍ਹਾਂ ਪਿਆਰ ਕਰਦਾ?
ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਸਾਰਾ ਪਰਿਵਾਰ। ਮੰਮੀ ਪਾਪਾ ਨੇ, ਦੀਦੀ ਦੀ ਮੈਰਿਜ ਹੋਈ ਹੈ ਅਤੇ ਵੱਡੇ ਵੀਰ ਜੀ ਨੇ, ਉਹ ਆਪਣੇ ਉੱਧਰ ਅੰਦਰ ਹੀ ਨੇ ਅਤੇ ਅਸੀਂ ਹਸਬੈਂਡ ਵਾਈਫ ਦੋਨੋਂ ਨੇ। ਹਾਂਜੀ।
ਤੇ ਐਕਾ ਕੁਝ ਵੈਲੈਂਟਾਈਨ ਤੇ ਸਪੈਸ਼ਲ ਹੋਵੇ ਆਪਣੇ ਹਸਬੈਂਡ ਲਈ?
ਨਹੀਂ ਜੀ, ਕੁਛ ਸਪੈਸ਼ਲ ਨਹੀਂ ਹੈ।
ਕਦੇ ਕੋਈ ਗਾਣਾ ਗੁਣਾ ਵੀ ਸੁਣਾ ਦਿੰਦੇ ਇਹਨਾਂ ਨੂੰ ਗਾ ਕੇ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਜੀ।
ਕਿ ਸ਼ਰਮਾਂਦੇ ਪਏ ਹੋ, ਸਾਹਮਣੇ ਮੰਮੀ ਬੈਠੇ ਨੇ, ਨਹੀਂ ਸੁਣਾਉਣਾ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ।
ਜੀ, ਸੋ ਵਾਕਈ ਹੀ ਬੜੀ ਖੁਸ਼ੀ ਹੁੰਦੀ ਹੈ, ਕਸਮੀ ਗੱਲ ਹੈ। ਜ਼ਹਿਨੀ ਤੌਰ ਤੇ ਤੁਸੀਂ ਸੋਚ ਕੇ ਦੇਖੋ ਕਿ ਵਾਕਈ ਅਸਲ ਮੁਹੱਬਤ ਦੁਨੀਆ ਤੇ ਜੇ ਜਿੰਦੀ ਹੈ ਤਾਂ ਉਹ ਵਾਕਈ ਇਹਨਾਂ ਦੇ ਵਿੱਚੋਂ ਝਲਕਦੀ ਹੋਈ ਸਾਫ਼ ਦਿਖਾਈ ਦਿੰਦੀ ਹੈ ਕਿ ਕਿਸ ਤਰ੍ਹਾਂ ਇਹ ਜੋੜਾ ਇੰਨੀਆਂ ਮੁਸੀਬਤਾਂ ਦੇ ਪਹਾੜਾਂ ਨੂੰ ਵੀ, ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਸੀਗਾ, ਇੱਕ ਪਾਸੇ ਰੱਖ ਕੇ ਆਪਣਾ ਸਕੂਨ ਭਰਿਆ ਜੀਵਨ ਜਿਹੜਾ ਉਹ ਬਤੀਤ ਕਰਦਾ, ਜਿਸ ਨੂੰ ਔਕੜਾਂ ਉਹ ਮੁਸ਼ਕਲਾਂ ਕਿਸੇ ਵੀ ਪਾਸਿਓਂ ਵੱਡੀਆਂ ਨਹੀਂ ਲੱਗਦੀਆਂ, ਕਿਉਂਕਿ ਇੱਥੇ ਉਹਨਾਂ ਤੋਂ ਵੱਧ ਇਹਨਾਂ ਦੀ ਵੱਡੀ ਮੁਹੱਬਤ ਹੈ। ਇਸ ਕਰਕੇ ਉਹ ਕਦੇ ਵੀ ਉਹਨਾਂ ਤਕਲੀਫਾਂ ਨੂੰ ਆਪਣੇ ਆਪ ਤੇ ਹਾਵੀ ਨਹੀਂ ਹੋਣ ਦਿੰਦੀ।